ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣੇ ਆ dhaba ਜੀ ਆਪਾਂ, ਦੇਸੀ dhaba ਢਾਣੀ, ਠੀਕ ਆ ਜੀ। ਦਿੱਲੀ ਤੋਂ ਜਦੋਂ ਵਾਪਸ ਆ ਰਹੇ ਸੀ ਅਸੀਂ, ਫਿਰ ਅਸੀਂ ਵੀਡੀਓ ਬਣਾ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ। ਖਾਣਾ ਇਹਨਾਂ ਦਾ ਬਹੁਤ ਵਧੀਆ ਲੱਗਿਆ ਮੈਨੂੰ। ਤੇ ਦੇਖ ਸਕਦੇ ਹੋ dhaba. ਬਾਕੀ ਜਿਵੇਂ ਮੇਰੇ ਵਰਗੇ ਬਾਈ ਕਦੇ ਨਾ ਕਦੇ ਆਉਂਦੇ ਆ। ਤੇ ਆਹ ਬੋਰਡ ਕੋਲ ਆ ਜੀ, ਬੋਰਡ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਪਰੌਂਠੇ ਪਰੂਠੇ ਬਹੁਤ ਵਧੀਆ ਸਵਾਦ ਲੱਗੇ ਤਾਂ ਕਰਕੇ ਜੀ। ਬਾਕੀ ਆ ਪਾਣੀ ਵਾਲੀ ਟੈਂਕੀ ਹੈਗੀ ਜੀ ਨੇੜੇ, ਪਾਣੀ ਵਾਲੀ ਟੈਂਕੀ ਤੋਂ ਜੇ ਉੱਧਰੋਂ ਬਾਈ ਚਾਂਸ ਆਪਾਂ ਆਉਣਾ ਪੰਜਾਬ ਕਣੀਓ, ਆਹ ਟੈਂਕੀ ਆਊਗੀ ਉੱਧਰ। ਤੇ ਉੱਥੋਂ ਜੀ ਯੂ ਟਰਨ ਵੱਜਦਾ ਜੀ, ਬਹਾਦਰਗੜ੍ਹ ਲਿਖਿਆ ਹੋਇਆ ਉਹ ਚੌਂਕ, ਚੌਂਕ ਤੋਂ ਉੱਥੋਂ ਇੱਧਰ ਹੀ ਆ ਜਾਓ। ਜੇ ਦਿੱਲੀਓਂ ਉੱਧਰੋਂ ਵਾਪਸ ਆਉਣਾ ਤਾਂ ਜਿਹੜਾ ਚੌਂਕ ਆ ਉਹਦੇ ਕੋਲੋਂ ਪਹਿਲਾਂ ਹੀ dhaba ਜੀ ਇਹਨਾਂ ਦਾ। ਵਧੀਆ ਲੱਗਿਆ ਸਾਨੂੰ, ਤਾਂ ਕਰਕੇ ਅਸੀਂ ਇੱਥੇ ਪਰੌਂਠੇ ਖਾਧੇ। ਅਤੇ ਬਾਕੀ ਇੱਕ ਇਹਨਾਂ ਦੀ ਹੋਰ ਖਾਸੀਅਤ ਆ, ਅਤੇ ਬਾਕੀ ਬਾਈ ਨਾਲ ਗੱਲ ਵੀ ਕਰਾਵਾਂਗੇ। ਅਤੇ ਬਾਕੀ ਇਹਨਾਂ ਦਾ ਕਹਿੰਦੇ ਕਾੜ ਕੇ ਬਣਾਉਣੇ ਆ ਅਸੀਂ ਦਹੀਂ, ਲੱਸੀ, ਸਾਰੀਆਂ ਚੀਜ਼ਾਂ ਦੇਸੀ ਘਿਓ 'ਚ ਤਿਆਰ ਕਰਦੇ ਬਾਈ। ਬਾਕੀ ਜਿਹਨੇ ਗੋਲ ਗੱਪੇ ਖਾਣੇ ਆ ਉਹ ਵੀ ਪ੍ਰਬੰਧ ਹੈਗਾ ਜੀ ਇੱਥੇ, ਦੇਖ ਸਕਦੇ ਹੋ ਜੀ। ਬਾਕੀ ਬੱਚਿਆਂ ਦੀ ਖਾਤਰ, ਖੇਡਣ ਦੀ ਖਾਤਰ ਪਾਰਕਿੰਗ ਪੂਰਕਿੰਗ ਵਿਦ ਦਾ ਪ੍ਰਬੰਧ ਹੈ। ਅਤੇ ਬਾਕੀ ਝੋਪੜੀਆਂ ਜੀ ਲੱਕੜ ਦੀਆਂ, ਆਹ ਸੀ ਬੱਚਿਆਂ ਦੀ ਖੇਡਣ ਦੀ ਖਾਤਰ ਜੀ, ਠੀਕ ਹੈ ਜੀ। ਐਨ ਆਰ ਬੀ ਬਾਈ ਕੈਨੇਡਾ ਅਮਰੀਕਾ ਜਿਹੜੇ ਜਾਂਦੇ ਆ, ਉਹਨਾਂ ਨੂੰ ਬਹੁਤ ਹੀ ਵਧੀਆ ਖਾਣ ਦੀ ਖਾਤਰ ਬਹੁਤ ਵਧੀਆ ਪ੍ਰਬੰਧ ਕੀਤਾ ਬਾਈਆਂ ਨੇ, ਖੁੱਲ੍ਹਾ ਡੁੱਲਾ। ਬਾਕੀ ਆ ਬੱਚਿਆਂ ਦੀ ਖਾਤਰ ਖਿਡੌਣਾ, ਠੀਕ ਹੈ ਜੀ। ਦੇਖ ਸਕਦੇ ਹੋ dhaba ਬਹੁਤ ਸੋਹਣਾ ਲੱਗਿਆ ਮੈਨੂੰ, ਖਾਣਾ ਵੀ ਬਹੁਤ ਵਧੀਆ ਲੱਗਿਆ ਜੀ ਇਹਨਾਂ ਦਾ ਬਾਈਆਂ ਦਾ। ਤੁਸੀਂ ਵੀ ਜ਼ਰੂਰ ਰੁਕੋ ਜੀ ਕਿਸੇ ਟਾਈਮ। ਬਾਕੀ ਤੁਹਾਨੂੰ ਅੰਦਰ ਵੀ ਦਿਖਾਵਾਂਗੇ ਸਾਰਾ। ਆਹ ਦੇਖ ਸਕਦੇ ਬਾਹਰੋਂ ਦੇਸੀ ਢਾਣੀ dhaba ਜੀ। ਬਾਕੀ ਬਾਹਰ ਬੈਠ ਕੇ ਵੀ ਖਾਣਾ ਖਾ ਸਕਦੇ ਜੀ। ਇੱਕ ਤਾਂ ਆਹ ਬਣਾਇਆ ਬਾਈਆਂ ਦਾ, ਇੱਕ ਉਹ ਬਣਾਈ ਝੋਪੜੀ, ਝੋਪੜੀ 'ਚ ਕੁਰਸੀਆਂ। ਬਾਕੀ ਆ ਸਾਨੂੰ ਭਾਈ ਵੀ ਇੱਕ ਇੱਧਰ ਟੇਬਲ ਲੱਗਿਆ ਜੀ।
ਇਹ 'ਚ ਵੀ ਟੇਬਲ ਆ ਜੀ, ਬਹੁਤ ਸੋਹਣੀ ਲੁੱਕ ਆ ਜੀ ਇਹਦੀ ਵੀ, ਦੇਖ ਸਕਦੇ ਹੋ ਤੁਸੀਂ। ਸਫਾਈ ਦਾ ਬਹੁਤ ਪ੍ਰਬੰਧ ਆ ਜੀ ਇੱਥੇ ਜ਼ਿਆਦਾ, ਬਹੁਤ ਹੀ ਵਧੀਆ ਮੈਨੂੰ ਤਾਂ ਲੱਗਿਆ। ਬਾਕੀ ਤੁਸੀਂ ਕਮੈਂਟ ਦਾ ਕਰਕੇ ਦੱਸ ਦਿਓ ਜੀ। ਅਤੇ ਬਸ ਤੁਹਾਨੂੰ ਚਰਖਾ ਦਿਖਾਉਣਾ ਜੀ। ਸਾਰਾ ਏ ਸੀ ਹਾਲ ਆ ਜੀ ਸਾਰਾ ਇਹ, ਦੇਖ ਸਕਦੇ ਹੋ। ਬਹੁਤ ਹੀ ਸ਼ਾਨਦਾਰ ਲੱਗਿਆ ਮੈਨੂੰ ਜੀ ਅਤੇ ਬਹੁਤ ਵਧੀਆ ਲੱਗਿਆ। ਬਾਕੀ ਰੇਟ ਵੀ ਜਾਇਜ਼ ਹੀ ਹੈ ਜੀ, ਬਾਹਲਾ ਨਹੀਂ ਹੈਗਾ ਬਾਈਆਂ ਦਾ ਰੇਟ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਭਾਜੀ। बस बस बढ़िया भाई।
ਖਾਣਾ ਬਹੁਤ ਵਧੀਆ ਜੀ ਤੁਹਾਡਾ ਜੀ।
बढ़िया है ना?
ਹਾਂਜੀ ਕਿ
अपना सारा खाना पता है ना, मिट्टी के बर्तन में बनता है, चूल्हे पे बनता है, देसी घी में बनता है सारा खाना सर।
ਠੀਕ ਹੈ ਜੀ।
अगर देसी खाना हो प्रॉपर तो आओ ज़रूर, एक बार आपको किचन भी विजिट कराता हूँ, ठीक है?
ਹਾਂਜੀ ਹਾਂ, ਦਿਖਾ ਦਿਓ।
आइए प्लीज़।
ਹਾਂਜੀ ਦਿਖਾ ਦਿਓ। ਬਹੁਤ ਵਧੀਆ ਲੱਗਿਆ ਜੀ ਮੈਨੂੰ dhaba. ਬਾਕੀ ਦੇਖ ਸੋਹਣਾ ਸਾਰੇ ਪਾਸੇ ਸਾਫ਼ ਸਫਾਈ ਬਹੁਤ ਵਧੀਆ ਜੀ। ਅਤੇ ਬਾਕੀ ਦਾ ਹੁਣ ਇਹਨੂੰ ਤੁਹਾਨੂੰ ਕਿਚਨ ਦਾ ਦਿਖਾਉਣਾ ਜੀ ਖਾਣਾ। ਹਾਂਜੀ ਬਾਈ ਜੀ, ਮਿੱਟੀ ਦੇ ਬ- ਬਰਤਨ ਆ ਜੀ ਸਾਰੇ ਆਹ
हाँ, मिट्टी के नहीं सर, आइए पहले तो ये चूल्हा देख लीजिए, या रोटी बनती है चूल्हे में सेकती है, ठीक है।
ਮਿੱਟੀ ਕੇ ਬਰ ਹਾਂਜੀ, ਪਹਿਲਾਂ ਚੁੱਲ੍ਹਾ ਦੇਖੋ ਜੀ। ਠੀਕ ਹੈ ਜੀ, ਉੱਚੀ ਬੋਲੋ ਥੋੜ੍ਹਾ ਜਿਹਾ।
रोटी जो भी है अपनी आठ अनाज में बनती है, मैदा अपने यहाँ यूज़ नहीं करते हैं, ठीक है।
ਠੀਕ ਹੈ ਜੀ।
अब आ गया अपना ये रहा दाल,
ਹਾਂਜੀ, ਦੇਖੋ ਜੀ ਬਾਈ, ਦਾਲ ਮਿੱਟੀ ਦੇ ਭਾਂਡਿਆਂ 'ਚ ਬਣਦੀ ਹੈ, ਯੈਲੋ ਦਾਲ ਆ, ਮਿੱਟੀ ਦੇ ਭਾਂਡਿਆਂ 'ਚ ਆ ਜੀ।
ये येलो दाल। अरे
ਹਾਂਜੀ, ਆਹ ਦੇਖੋ ਜੀ ਆਪਣੀ ਕ
ये नहीं आ गया, ये देखो ये दाल है, येलो दाल।
ਹਾਂਜੀ, ਯੈਲੋ ਦਾਲ ਆ ਜੀ, ਇਹਦੇ 'ਚ ਮਿੱਟੀ ਦੇ ਬਰਤਨ 'ਚ ਆ ਜੀ ਇਹ।
हाँ हाँ, अब ये पकने में कम से कम पाँच घंटे जितना लेता है, ठीक है।
ਠੀਕ ਹੈ ਜੀ।
उसके बाद ये प्रोसेस होता है। उधर ये दाल है, ये पकने में कम से कम लेगा पाँच से छः घंटा, ठीक है।
ਹਾਂਜੀ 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 ਠੀਕ ਹੈ ਜੀ।
इसमें दूध रहता है अपना, ठीक है।
ਹਾਂਜੀ ਹਾਂਜੀ
हारे का जो भी अपने यहाँ रायता बनता है, लस्सी बनती है, वो सारी जो बनती है वो हारे के दूध की बनती है।
ਹਾਂਜੀ ਹਾਂਜੀ
मतलब आपको कल रायता जो हम दे, देंगे, रायता या लस्सी देंगे, उसकी प्रोसेस आज सुबह से शुरू हो जाती है सर, तब जाके वो सही होता है।
ਠੀਕ ਹੈ ਜੀ। ਬਾਈ ਜੀ ਇੱਕ ਮਿੰਟ, ਬਾਈ ਜੀ ਕਹਿੰਦਾ ਨਾ ਵੀ ਇਹ ਕਾੜਨੀ 'ਚ ਦੁੱਧ ਜਿਵੇਂ ਆਪਾਂ ਕਾੜਦੇ ਨਹੀਂ ਸੀ ਪਹਿਲਾਂ ਪੁਰਾਣਾ ਰਿਵਾਜ, ਉਵੇਂ ਕਾੜ ਕੇ ਦਿੰਦੇ ਆ ਜੀ। ਬਾਕੀ ਦੁੱਧ ਇਹਨਾਂ ਦਾ ਆਇਆ ਨਹੀਂ ਹਲੇ, ਅਤੇ ਇਹ ਹਾਰੀ ਆਪਾਂ ਕਹਿੰਦੇ, ਹਾਰੀ ਵੀ ਕਹਿੰਦੇ ਜੀ, ਉਹ ਸਿਸਟਮ ਕਰਦੇ ਜੀ, ਪਾਥੀਆਂ ਲਾ ਕੇ ਅਤੇ ਅੱਗ 'ਤੇ ਬਾਲ ਕੇ ਵਧੀਆ ਇਹਨਾਂ ਦਾ ਲੱਸੀ ਲੁੱਸੀ ਦਹੀਂ ਵਧੀਆ ਹੁੰਦੀ ਹੈ ਜੀ। ਹਾਂਜੀ ਬਾਈ ਜੀ, ਚਟਨੀ ਵਧੀਆ ਬਣਦੀ ਹੈ ਜੀ ਇੱਥੇ, ਘੋਟ ਘੋਟ ਕੇ ਚਟਨੀ ਬਣਦੀ ਹੈ ਜੀ।
ऐसे बनाते हैं चटनी यहाँ पे, लहसुन और लाल मिर्च की। ये चूल्हे चूल्हे की रोटी है।
ਠੀਕ, ਇਹ ਚੁੱਲ੍ਹੇ। ਠੀਕ ਹੈ ਜੀ।
बाजरा रोटी मिलता है, मक्का रोटी मिल जाता है चूल्हे का ही।
ਠੀਕ ਹੈ ਜੀ, ਠੀਕ ਹੈ।
नोनी घी जो रहता है वो अपने यहाँ खुद प्रोसेस करके निकाला जाता है।
ਆਹ ਦੇਖੋ ਜੀ ਮੱਖਣੀ।
ये हारे का दूध का ही है, ये कल जो रात के जो पक्के निकाला है,
ਹਾਂਜੀ, ਹਾਰੇ ਕਾ ਦੂਧ ਕਾ ਮੱਖਣੀ ਹੈ ਜੀ ਇਹ, ਦੇਖ ਸਕਦੇ ਹੋ ਬਾਈ ਦਾ।
ठीक है। इसे ये निकला, इसमें से बटर,
ਆਹ ਨਿਕਲਾ ਜੀ ਬਟਰ ਪਿਓਰ ਦੇਸੀ।
वाइट बटर, अपने यहाँ की प्रोसेस, और दूध भी अपने घर का ही है, ठीक है।
ਠੀਕ ਹੈ ਜੀ, ਮੱਖਣੀ ਹੈ। ਠੀਕ ਹੈ ਜੀ, ਮੱਖਣੀ ਹੈ ਜੀ ਆਪਣੇ ਪੰਜਾਬੀ 'ਚ ਕਹਿ ਦਿੰਦੇ।
चाय है, चाय का है, कुल्हड़ में चाय देते हैं अपने, गुड़ में भी बनती है, शुगर में भी बनती है, ठीक है।
ਠੀਕ ਹੈ ਜੀ। ਆ ਬਰਤਨ ਦੇਖ ਸਕਦੇ ਹੋ ਜੀ ਤੁਸੀਂ, ਮੈਂ ਪੰਜਾਬੀ 'ਚ ਦੱਸਦਾ, ਬਰਤਨ ਦੇਖ ਸਕਦੇ ਹੋ ਜੀ ਤੁਸੀਂ, ਸਾਰੇ ਮਿੱਟੀ ਦੇ ਆ। ਬਹੁਤ ਵਧੀਆ ਟੇਸਟੀ ਚਾਹ ਬਣਦੀ ਹੈ ਇਹਨਾਂ 'ਚ। ਹਾਂਜੀ, ਦੱਸੋ ਹੋਰ ਵੀ ਵਿਖਾਓ।
और आ जाइए, ये चाइनीज का डिपार्टमेंट है, अभी स्टार्ट नहीं हुआ, अभी स्टार्ट होगा वो बारह बजे, क्लीनिंग होगा, बाद में साफ हो जाएगा सारा।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
यहाँ पे इंडियन है अपना,
ਹਾਂਜੀ ਹਾਂਜੀ
ये पूरा। अभी वहाँ जो बहुत दाल बॉईल होगी ना, वो यहाँ पे आती है, यहाँ इसके ऊपर देसी घी का तड़का लगता है और मधुसूदन का देसी घी यूज करते हैं अपने।
ਹੂੰ ਠੀਕ ਹੈ ਜੀ, ਠੀਕ ਹੈ ਬਾਈ ਜੀ। ਇਹ ਐਂ ਕਹਿ ਰਿਹਾ, ਕਹਿੰਦੇ ਦੇਸੀ ਘਿਓ ਦਾ ਤੜਕਾ ਲਾਉਣਾ ਜੀ ਆਪਾਂ, ਅਤੇ ਕੋਈ ਵੀ ਰੋਟੀ, ਸਬਜ਼ੀ, ਪਰੌਂਠਾ ਖਾਣਾ ਤਾਂ ਦੇਸੀ ਹਿਸਾਬ ਦਾ ਲਾਉਣਾ। ਬਹੁਤ ਸਫਾਈ ਆ ਜੀ ਰਸੋਈ ਦੀ ਇਹਨਾਂ ਦੀ ਬਾਈਆਂ ਦੀ, ਅਤੇ ਦੇਖ ਸਕਦੇ ਹੋ ਤੁਸੀਂ। ਇੱਧਰ ਮੇਰਾ ਆਮਣਾ ਬਾਈ ਗਿਆ ਸੀ, ਮੈਂ ਇਹਦੀ ਮਾਤਾ ਨੂੰ ਲੈਣ ਗਏ ਸੀ। ਹੋਰ ਆਮਣੇ, ਵਧੀਆ ਲੱਗਾ ਖਾਣਾ?
ये स्टाफ का है घर।
ਵਧੀਆ ਲੱਗਿਆ ਨਾ? ਬਹੁਤ ਵਧੀਆ ਪਰੌਂਠੇ ਖਾਧੇ ਜੀ ਅਸੀਂ, ਸਾਨੂੰ ਵਧੀਆ ਲੱਗਿਆ ਤਾਂ ਅਸੀਂ ਵੀਡੀਓ ਬਣਾਈ। ਅਸੀਂ ਕਿਹਾ ਚੱਲ ਤੁਹਾਡੀ ਵੀਡੀਓ ਕਰ ਦਿੰਦੇ ਸ਼ੇਅਰ।
अभी थोड़ा बारह बजे स्टार्टअप होगा कम्प्लीटली, तो सारा वो क्लीन हो जाएगा। ये स्टाफ का बना हुआ है,
ਠੀਕ ਹੈ ਜੀ।
सुबह तो आए ऑलरेडी कर लिया नहीं
ਅਬ
सर। ये जो मिठाई है वो भी अपने यहाँ निगरानी में ही बनती है, अपने यहाँ खुद हलवाई रखा हुआ है।
ਠੀਕ ਹੈ ਜੀ,
देसी घी का आपका गुलाब जामुन मिल जाएगा, स्टफ गुलाब जामुन मिल जाएगा, देसी घी जलेबी बनती है अपने यहाँ, फिरनी आपको मिल जाएगी, कुल्हड़ की खीर मिल जाएगी। वो खीर भी जो है वो भी मिट्टी के बर्तन में ही बनाते हैं, रोज के रोज बनाते हैं।
ਠੀਕ ਹੈ ਜੀ,
सुबह अभी सब कुछ चढ़ जाएगा अपना, मतलब ज़्यादा से ज़्यादा रात को बारह एक बज जाता है, तो सुबह थोड़ा लेट शुरू होता है मेन कोर्स।
ਠੀਕ ਹੈ,
सुबह सुबह बस आलू पराठा हो गया, चाय हो गया, ये सब अपने सर्व करते हैं। और ये जो मिठाइयाँ सारी प्रोसेस होती है, ये सचिन सेफ है, वो बनाते हैं सारी मिठाइयाँ।
ਠੀਕ ਹੈ, ਠੀਕ ਹੈ ਜੀ।
चलो पाजी, ये तो हो गया अपना जो भी अपने गेस्ट आते हैं, कस्टमर्स आते हैं उनकी बात।
ਹਾਂਜੀ, ਠੀਕ
अभी बात हो गई ड्राइवर भाई है, जितना भी टैक्सी लेके जाते हैं अपने रूट पे, जो भी उनको लिए अपने यहाँ काफ़ी सुविधा ही है। कभी भी खाना हो, कोई भी दिक्कत परेशानी हो, आ जाइए आप।
ਠੀਕ ਹੈ ਜੀ।
ड्राइवर भाइयों का ही रेस्टोरेंट है, बिंदास आइए, कोई दिक्कत नहीं आपको यहाँ।
ਅਤੇ ਆਪਣਾ ਨੰਬਰ ਦੱਸੋ ਜੀ।
मेरा नंबर मेरा नंबर लिख लीजिए, seven zero four six six five zero four three six.
ਹਾਂਜੀ, Punjabi 'ਚ ਦੱਸੋ ਜੀ ਸਾਨੂੰ ਮਾੜਾ ਜਿਹਾ।
पंजाबी में तो मैं गुजराती हूँ ना।
ਹਾਂਜੀ ਬਾਈ ਜੀ, ਤੁਹਾਨੂੰ ਗੁਲਾਬ ਜਾਮਣ ਵੀ ਦਿਖਾਤੀਆਂ, ਜਲੇਬੀਆਂ ਵੀ ਕਹਿੰਦੇ ਬਾਈ ਕਹਿੰਦੇ ਦੇਸੀ ਘਿਓ ਦੀਆਂ। ਅਤੇ ਬਾਕੀ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਬਾਈ ਕੋਲ ਜ਼ਰੂਰ ਪਹੁੰਚੋ। ਬਾਕੀ ਤੁਹਾਨੂੰ ਕੰਟੈਕਟ ਨੰਬਰ ਦੱਸ ਦਾਂਗੇ। ਠੀਕ ਹੈ ਜੀ, ਮੈਨੂੰ ਪੰਜਾਬੀ 'ਚ ਆਉਂਦਾ ਅਤੇ ਦੂਜੇ ਲੋਟ ਨਹੀਂ ਆ ਰਿਹਾ। ਬਾਈ ਕਹਿੰਦਾ ਜੀ ਜੰਪਿੰਗ ਬੱਚਿਆਂ ਦੀ ਖਾਤਰ, ਜੰਪਿੰਗ ਜੰਪਿੰਗ ਵੱਜਦਾ ਇਹ, ਜੰਪ ਲੈਣ ਦੀ ਖਾਤਰ ਬੱਚਿਆਂ ਦੇ ਆਪਾਂ ਨੂੰ ਬਹੁਤ ਵਧੀਆ ਇੱਥੇ ਪ੍ਰਬੰਧ ਹੈਗਾ। ਬਾਕੀ ਸਾਰੇ ਖੜੇ ਹੋਣੇ ਹੈਗੇ ਜਵਾਕਾਂ ਨੂੰ ਖੇਡਣ ਦੀ ਖਾਤਰ, ਫ੍ਰੀ ਹੈ ਸਾਰਾ ਕੁਛ ਜੀ ਇਹ। ਅਤੇ ਆਹ ਦੇਖ ਸਕਦੇ ਹੋ, ਬਿਲਕੁਲ ਫ੍ਰੀ ਆ ਜੀ ਸਾਰਾ ਕੁਛ। ਪਹਿਲਾਂ ਵੀ ਤੁਹਾਨੂੰ ਵੀਡੀਓ ਦਿਖਾਤੀ ਸੀ, ਆਹ ਦੁਬਾਰੇ ਫਿਰ ਦੇਖ ਸਕਦੇ ਹੋ। ਦੇਸੀ ਲੱਸੀ ਤਾਂ ਬਣਾਤਾ ਜੀ, ਬਣਾਤਾ, ਹਾਂ ਬਣਾਤੀ ਜੀ, ਬਣਾਤੀ।